ਹਾਂ ਜੀ ਸਰ ਮੈਂ ਜਾ ਰਿਹਾ ਸੀ ਗੁਰਦੁਆਰਾ ਸਾਹਿਬ ਜੀ 6:30 ਵਜੇ ਤਕਰੀਬ ਤੇ 6:30 ਵਜੇ ਗਿਆ ਉਧਰ ਮੈਂ ਸੇਵਾ ਕਰਦਾ ਹੁੰਦਾ ਜੀ ਗੁਰਦੁਆਰਾ ਸਾਹਿਬ ਜੀ ਤੇ 8-9 ਵਜੇ ਤੱਕ ਮੈਂ ਚੜ੍ਹਿਆ ਜੀ ਸੈਲਰ ਦੇ ਵਿੱਚ ਜੀ ਉਸ ਤੋਂ ਬਾਅਦ ਮੈਂ ਆਇਆ 2:25 ਦੇ ਵਿੱਚ ਹੀ 2:25 ਦੇ ਜਾ ਕੇ ਮੈਂ ਦਰਵਾਸਾਬ ਗਿਆ ਜੀ ਮੱਥਾ ਟੇਕਿਆ ਲੰਗਰ ਪਾਣੀ ਤੋਂ ਸ਼ਗਾ ਸੇਵਾ ਕੀਤੀ ਉਸ ਤੋਂ ਬਾਅਦ ਮੈਂ ਆ ਅੱਧੇ ਘੰਟੇ ਬਾਅਦ ਤੇ ਮੇਰਾ ਮੋਟਰਸਾਈਕਲ ਗਾਇਬ ਹੋ ਗਿਆ ਜੀ ਕਿੱਥੋਂ ਮੋਟਰਸਾਈਕਲ ਜਿਹੜਾ ਚੋਰੀ ਹੋ ਗਿਆ ਇਹ ਸਾਰੇ ਆਪਣੇ ਗੁਰਦੁਆਰਾ ਜਾਮੀ ਸਾਹਿਬ ਦੇ ਸਾਹਮਣੇ ਆਪਣੇ ਸਾਹਮਣੇ ਬਣਿਆ ਹੈ ਡੇਰਾ ਬਾਬੇ ਜਤਾ ਸਿੰਘ ਜਿਦਾਈ ਉਸ ਦੇ ਬੋਰਡ ਦੇ ਥੱਲੇੋਂ ਮੇਰਾ ਮੋਟਰਸਾਈਕਲ ਚੋਰੀ ਹੋਇਆ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੋਟਰਸਾਈਕਲ ਜਿਹੜਾ ਚੋਰੀ ਹੋ ਗਿਆ ਸਰ ਪਹਿਲਾਂ ਮੈਂ ਗਿਆ ਸੇਵਾਦਾਰਾ ਕੋਲ ਜੀ ਤੋਂ ਉਹਨੂੰ ਪੁੱਛਿਆ ਵੀ ਮੇਰਾ ਮੋਟਰਸਾਈਕਲ ਨਹੀਂ ਗਾਇਬ ਹੋ ਗਿਆ ਜੀ ਉਹਨਾਂ ਨੇ ਕਿਹਾ ਜੀ ਆਪਣੇ ਨਾਲ ਦੇ ਕਮਰੇ ਦੇ ਵਿੱਚ ਬਾਬਾ ਜੀ ਦੀ ਐਲਈਡੀ ਲੱਗੀ ਆ ਕੈਮਰੇ ਲੱਗੇ ਨੇ ਉੱਥੋਂ ਤੁਸੀਂ ਚੈੱਕ ਕਰਾਓ ਤੇ ਮੈਂ ਚੈੱਕ ਕਰਵਾਇਆ ਤੇ ਉਹ ਬੰਦਾ ਸਰਦਾਰ ਸੀ ਜੀ ਚਿੱਟਾ ਪੰਨਾ ਬੰਨਿਆ ਤੇ ਚਿੱਟੀ ਸ਼ਰਟ ਪਾਈ ਤੇ ਕਾਲੀ ਲੋਰ ਆ ਤੇ ਪੈਰਾਂ 'ਚ ਚਪਲਾਂ ਪਾਈਆਂ ਜੀ ਤੇ ਇਹੇ ਦੇਖਦੇ ਹੋਏ ਸਾਰ ਉਹ ਮੋਟਰਸਾਈਕਲ ਮੇਰਾ ਆਦੇ 1.5 ਘੰਟੇ ਬਾਅਦ ਲੈ ਗਿਆ ਨਾਲ ਜਨਾਨੀ ਬਾਹਰ ਖੜੀ ਹੈ ਜੀ ਇਹ ਕੋਈ ਘਰ ਮਾਸੀ ਉਸੇ ਬੰਦੇ ਨੇ ਮੋਟਾ ਜਿਹੜਾ ਹਾਂਜੀ ਬਿਲਕੁਲ ਜੀ ਉਹੀ ਬੰਦਾ ਜੀ ਉਹੀ ਮੋਟਰਸਾਈਕਲ ਕਲਰ ਲਾਲ ਕਲਰ ਆ ਲਾਈਵ ਵੀਲ ਪਾਏ ਨੇ ਪੀਲੇ ਰੰਗ ਦੀ ਟੇਪ ਲੱਗੀ ਉੱਤੇ ਜੀ ਮੈਂ ਦਾਅਵੇ ਨਾਲ ਕਹਿ ਸਕਦਾ ਤੇ ਮੋਟਰਸਾਈਕਲ ਮੇਰਾ ਜੀ ਦੋਵੇਂ ਆਪ ਕਿੱਥੇ ਜਾ ਰਹੇ ਹੋ ਸਰਦਾ ਹੈ ਕਿ ਕਿੱਥੇ ਆਉਂਦੇ ਚਾਹੁੰਦੇ ਆ ਹਾਂਜੀ ਹਾਂਜੀ ਬਿਲਕੁਲ ਜੀ ਤੇ ਤੁਹਾਨੂੰ ਪਰਮਾਣਾ ਕੀ ਹਾਂਜੀ ਹਾਂਜੀ ਛੱਤ ਤੁਹਾਨੂੰ ਕਿਸੇ ਤੇ ਛੱਤ ਸਾਨੂੰ ਪਤਾ ਕਿੱਥੋਂ ਲੋ ਐਸਾ ਦਾ ਕੋਈ ਨਹੀਂ ਸਾਨੂੰ ਵਿਚਾਰ ਹੈਗਾ ਜੀ ਬੰਦਾ ਕਿੱਥੋਂ ਦਾ ਹੈਗਾ ਕਿੱਥੋਂ ਦਾ ਨਹੀਂ ਜੀ ਹੋਰ ਕੀ ਹੈ ਤੁਹਾਡੇ ਕੋਲ ਮੋਟਰਸਾਈਕਲ ਦੀ ਨਿਸ਼ਾਨੀ ਭਾਈ ਲਾਲ ਰੰਗ ਦਾ ਤੇ ਕਾਲ ਰੰਗ ਦਾ ਹੈ ਜੀ ਆਪਣੇ ਸਪਲਾਈਰ ਡੀ ਲੈਕਸ ਜੀ ਮੋਟਰਸਾਈਕਲ ਆਈ ਲਾਲ ਤੇ ਕਾਲੇ ਕਲਰ ਦਾ ਲਾਈਵ ਲਪਾਏ ਹੋਏ ਨੇ ਤੇ ਆਪਣੇ ਪੀਲੇ ਕਲਰ ਦੀ ਟੇਪ ਕੀਤੀ ਹੋਈ ਹੈ ਉੱਤੇ ਜੀ ਤੇ ਥੋੜੇ ਦਿਨ ਆਏ ਮੈਂ ਥੋੜਾ ਇੰਜਨ ਕਰਾਇਆ ਸੀ ਮੋਟਰਸਾਈਕਲ ਦਾ 5-7000 ਰੁਪਏ ਲਗਾਈ ਕੀ ਕੰਮ ਕੀ ਕਰਦੇ ਹੋ ਕੰਮ ਮੈਂ ਕਰਦਾ ਹੀ ਲੇਬਰ ਦਾ ਜੀ ਅੱਜ ਤੋਂ ਅੱਠ ਮੇਰੀ ਡਿਊਟੀ ਹੈ ਜੀ ਤੇ ਬੱਚੇ ਮੇਰੇ ਨਿਕੇ ਨਿਕੇ ਨੇ ਜੀ ਤੇ ਕਿਰਪਾ ਕਰਕੇ ਮੈਨੂੰ ਮੋਟਰਸਾਈਕਲ ਮੇਰਾ ਮਿਲ ਜਾਵੇ ਮੈਂ ਐਨਾ ਹੀ ਸਰਕਾਰ ਦਾ ਧੰਨਵਾਦ ਹੋਵਾਂਗਾ ਜੀ پھل ڏي ڏي ڏي